ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਵਾਹਗਾ ਬਾਰਡਰ ਨੇੜੇ ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ। ਉੱਥੇ ਹੀ 200 ਪੁਲਿਸ ਕਰਮਚਾਰੀਆਂ ਸਮੇਤ 5 ਬਾਰਡਰ ਪਿੰਡਾਂ ਦੇ ਵਿੱਚ ਪੁਲਿਸ ਦੀ ਵੱਡੀ ਕਾਰਵਾਈ ਦੇਖੀ ਗਈ ਹੈ। ਥਾਣਾ ਘਰਿੰਡਾ ਦੇ ਹਦੂਦ ਅੰਦਰ ਆਉਣ ਵਾਲੇ ਪਿੰਡਾਂ ਦੇ ਵਿੱਚ ਕਾਸੋ ਆਪਰੇਸ਼ਨ ਵੀ ਚਲਾਇਆ ਗਿਆ। ਡਰੱਗ ਮਨੀ ਤੇ ਹੈਰੋਇਨ ਰਿਕਵਰੀ ਮਾਮਲਿਆਂ ਦੇ ਵਿੱਚ ਪੁਲਿਸ ਦੀ ਨਿਗਰਾਨੀ ਵੱਧ ਚੁੱਕੀ ਹੋਈ ਹੈ, ਤਾਂ ਹੁਣ ਲੋਕਾਂ ਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਵਾਹਗਾ ਬਾਰਡਰ ਨਾਲ ਲੱਗਦੇ ਪਿੰਡਾਂ ਦੇ ਵਿੱਚ ਇਹ ਆਪਰੇਸ਼ਨ ਚਲਾਇਆ ਜਾ ਰਿਹਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਪਿੰਡ ਬਾਰਡਰ ਨਾਲ ਹੋਣ ਕਰਕੇ ਨਸ਼ੇ ਦੀ ਤਸਕਰੀ ਦੇ ਲਈ ਸੰਵੇਦਨਸ਼ੀਲ ਮੰਨੇ ਜਾਂਦੇ ਨੇ, ਇਸ ਲਈ ਇੱਥੇ ਸਮੇਂ-ਸਮੇਂ ਤੇ ਇਸ ਤਰੀਕੇ ਦੀ ਚੈਕਿੰਗ ਆਪਰੇਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਨਸ਼ਾ ਤਸਕਰਾਂ ਤੇ ਪੂਰੀ ਨਿਗਰਾਨੀ ਬਣਾਈ ਰੱਖੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਦਾ ਮੁੱਖ ਉਦੇਸ਼ ਨਸ਼ਾ ਮਾਫੀਆ ਤੇ ਪੂਰੇ ਤਰੀਕੇ ਦੇ ਨਾਲ ਨਕੇਲ ਕੱਸਣਾ ਹੈ ਅਤੇ ਇਹ ਮੁਹਿੰਮ ਅਗਲੇ ਦਿਨਾਂ ਦੇ ਵਿੱਚ ਹੋਰ ਤੇਜ਼ ਅਤੇ ਸਖਤ ਕੀਤੀ ਜਾਏਗੀ। ਇਸ ਪੂਰੇ ਮਾਮਲੇ ਦੇ ਉੱਤੇ ਐਸਪੀਐਸ ਵਾਰੀਅਰ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
आज ही हम आए अमृतसर रूरल के पुलिस स्टेशन घरिंडा। घरिंडा में पांच विलेजेस है जो बॉर्डर के सबसे नज़दीक है। इसमें जो पांच ਪਿੰਡ है वो है गुमानपुरा, बासर की बैनी, बासर के गिला, कोटली नज़ीर एंड बासर के गिला। तो ये चार ਪਿੰਡ जो है वहाँ पे हम कॉर्डन सर्च ऑपरेशन कर रहे हैं। 200 अपने मुलाजिम ले आए हैं, जिसमें अलग अलग सर्च टीम्स भी है, डीएसपी के अंडर भी है, एसएचओ के अंडर भी है एंड सेपरेट वुमेन फोर्स भी है, ताकि वुमेन जो लेडीज़ है उनको भी सर्च कर पाएँ। तो सुबह 11 बजे से चल रहा है, अभी तक हमने 50 घर चेक कर चुके हैं, जिसमें स्मगलर्स भी है, अपना नोटेड स्मगलर्स भी है, पेडलर्स भी है एंड ऑल्सो अपना जो शराब बेचते हैं वो भी है।
कितने घर राउंड अप किए गए हैं अभी?
वो सुबह 11 बजे चल रहा है, दो बंदे अब तक राउंड अप हो चुके हैं।
सर, देखा जाए तो घर छोड़कर भाग गए हैं नशा तस्कर, घर पे ताले लगाकर भाग गए हैं। क्या कहना चाहते हैं उनको, क्या चेतावनी देना चाहते हैं?
ये जितने भी नशा तस्कर है, मार्च 1 से अपना punjab में युद्ध नशा विरुद्ध चल रहा है जी। अब तक जो हमने 200 किलो हेरोइन पकड़ चुके हैं, लगभग 2.5 करोड़ ड्रग मनी भी पकड़ चुके हैं, ते अपना 7 करोड़ जो अपना घर है, जो अपना 68 प्रॉपर्टीज है, वो भी अटैच कर चुके हैं। ਸਾਰੇ ਨਸ਼ਾ ਤਸਕਰਾਂ ਨੂੰ ਮੇਰਾ ਯਹੀ ਚੇਤਾਵਨੀ ਹੈ, ਅੰਮ੍ਰਿਤਸਰ ਪੁਲਿਸ ਦਾ, punjab ਪੁਲਿਸ ਦਾ ਯਹੀ ਹੈ ਕਿ ਇਹ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਜੋ ਗੰਦਾ ਕੰਮ ਕਰ ਰਹੇ ਹੋ, ਉਹਨੂੰ ਛੱਡ ਦਿਓ ਤੇ ਅੱਛਾ ਇਨਸਾਨ ਬਣ ਕੇ ਆਪਣਾ ਸਮੂਹ 'ਚ ਰਹਿਣਾ ਸ਼ੁਰੂ ਕਰ ਲਓ, ਨਹੀਂ ਤਾਂ ਇਹ ਹਾਲਤ ਹੋਗਾ ਜੋ ਬਾਕੀਆਂ ਦਾ ਹੋ ਰਿਹਾ ਹੈ। ਡੈਮੋਲੀਸ਼ਨ ਵੀ ਆਪਣਾ ਅੰਮ੍ਰਿਤਸਰ ਰੂਰਲ ਦਾ ਹੁਣ ਤੱਕ 12 ਹੋ ਚੁੱਕਾ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਤੈਨਾਤ ਕੀਤੀਆਂ ਗਈਆਂ ਨੇ, ਕਿੰਨੇ ਪਿੰਡ ਜਿਹੜੇ ਪੂਰੇ ਰਾਉਂਡ ਅਪ ਕੀਤੇ ਗਏ ਨੇ?
ਪੰਜ ਪਿੰਡ ਹੈ ਜੀ, ਹੁਣ ਤੱਕ ਪੰਜ ਪਿੰਡ ਆਪਾਂ ਚੈੱਕ ਕਰ ਰਹੇ ਹਾਂ। ਪਿਛਲੇ ਆਧਾ ਘੰਟੇ 'ਚ ਹੋਰ ਵੀ ਵੱਧ ਵੱਧ ਜਾਏਗਾ ਦੁਪਹਿਰ ਤੱਕ। ਤੇ 50 ਘਰ ਚੈੱਕ ਕਰ ਚੁੱਕੇ हैं। ਆਪਣਾ 12 ਟੀਮਸ ਹੈ, ਜਿਸਮੇਂ 200 ਬੰਦੇ हैं।